ਮਾਨ ਸਾਹਿਬ, ਇਹ ਠਾਠਾ ਮਾਰਦਾ ਹੋਇਆ ਇਕੱਠ।
ਮੈਂ ਇੱਕ ਮਿੰਟ ਆ ਸਿਕਿਉਰਿਟੀ ਵਾਲਿਆਂ ਨੂੰ ਬੇਨਤੀ ਕਰਦਾ, ਇੱਕ ਮਿੰਟ ਉਹਨੂੰ ਅੱਗੇ ਆ ਲੈਣ ਦਿਓ, ਅੱਗੇ ਆ ਲੈਣ ਦਿਓ, ਕਿਉਂ ਖੜੇ? ਮੈਂ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਥੋੜ੍ਹਾ ਤੁਸੀਂ ਪਿੱਛੇ ਹੋ ਜਾਓ, ਇੱਧਰਲੇ ਪਾਸੇ ਹੋ ਜਾਓ। ਉਹ ਮੇਰੀ ਸਿਕਿਉਰਿਟੀ ਇਹੀ ਨੇ ਸਭ ਤੋਂ ਵੱਡੀ, ਤੁਸੀਂ ਡਰੋ ਨਾ, ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਇੱਕ ਮਿੰਟ, ਪੰਜਾਬ ਪੁਲਿਸ ਨੂੰ ਮੈਂ ਬੇਨਤੀ, ਇੱਕ ਮਿੰਟ ਪਿੱਛੇ ਹੋ ਜਾਓ ਸਾਰੇ। ਉਹ ਖਤਰੇ ਵਾਲੇ ਹੋਰ ਨੇ ਯਾਰ, ਮੈਨੂੰ ਕਾਹਦਾ ਖਤਰਾ ਹੈ? ਜਿਨ੍ਹਾਂ ਨੂੰ ਸਿਕਿਉਰਿਟੀ ਲਾਉਣੀਆਂ ਪੈਂਦੀਆਂ ਨੇ ਉਹ ਹੋਰ ਨੇ, ਉਹਨਾਂ ਨੇ ਕਰਤੂਤਾਂ ਇਹੋ ਜਿਹੀਆਂ ਕੀਤੀਆਂ ਹੋਈਆਂ ਨੇ। ਆਪਾਂ ਤਾਂ ਇਹਨਾਂ ਦੇ ਆ, ਇਹ ਆਪਣੇ ਨੇ।
ਮਾਨ ਸਾਹਿਬ, ਇਹ ਠਾਠਾ ਮਾਰਦਾ ਹੋਇਆ ਇਕੱਠ।
ਮੈਂ ਇੱਕ ਮਿੰਟ ਆ ਸਿਕਿਉਰਿਟੀ ਵਾਲਿਆਂ ਨੂੰ ਬੇਨਤੀ ਕਰਦਾ, ਇੱਕ ਮਿੰਟ ਉਹਨੂੰ ਅੱਗੇ ਆ ਲੈਣ ਦਿਓ, ਆਰਾਮ ਨਾਲ ਆ ਜਾਣਗੇ, ਕੁਛ ਨਹੀਂ ਕਹਿੰਦੇ। ਮੈਂ ਇਹਨਾਂ ਨੂੰ ਮਿਲਣ ਆਇਆ, ਆਰਾਮ ਨਾਲ ਬਹਿ, ਅੱਗੇ ਆ ਲੈਣ ਦਿਓ, ਕਿਉਂ ਖੜੇ? ਮੈਂ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਥੋੜ੍ਹਾ ਤੁਸੀਂ ਪਿੱਛੇ ਹੋ ਜਾਓ, ਇੱਧਰਲੇ ਪਾਸੇ ਹੋ ਜਾਓ। ਉਹ ਮੇਰੀ ਸਿਕਿਉਰਿਟੀ ਇਹੀ ਨੇ ਸਭ ਤੋਂ ਵੱਡੀ, ਤੁਸੀਂ ਡਰੋ ਨਾ, ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਇੱਕ ਮਿੰਟ, ਪੰਜਾਬ ਪੁਲਿਸ ਨੂੰ ਮੈਂ ਬੇਨਤੀ, ਇੱਕ ਮਿੰਟ ਪਿੱਛੇ ਹੋ ਜਾਓ ਸਾਰੇ, ਇੱਥੇ ਬਹਿ ਜਾਓ, ਆਰਾਮ ਨਾਲ ਬਹਿ ਜਾਓ, ਬਹਿ ਜਾਓ, ਮੇਰੀ ਬੇਨਤੀ ਵੀ ਤੁਸੀਂ ਮੰਨੋ, ਬਹਿ ਜਾਓ ਆਰਾਮ ਨਾਲ ਬਹਿ ਜਾਓ, ਆਪਾਂ ਤੁਹਾਡੇ ਵਾਸਤੇ ਆਏ ਹਾਂ। ਮੀਡੀਆ ਵਾਲਿਆਂ ਨੂੰ ਵੀ ਬੇਨਤੀ ਆ, ਉਹ ਵੀ ਇੱਥੇ ਖੜ੍ਹ ਕੇ ਵੀਡੀਓ ਬਣਾ ਲਓ ਜਿਹੜੇ ਐਂਗਲ ਤੋਂ। ਬਸ ਇਹ ਹੈ ਵੀ ਇੱਕ ਲੋਕਾਂ ਦਾ ਇੱਕ ਦੂਜੇ ਨਾਲ ਜਿਹੜਾ ਦੇਖਣ ਦਾ ਵਿਜ਼ਨ ਹੈ ਉਹ ਨਾ ਟੁੱਟੇ, ਤੇ ਬਾਕੀ ਆਰਾਮ ਨਾਲ ਬੈਠ ਜਾਓ, ਆਰਾਮ ਨਾਲ ਬੈਠ ਜਾਓ। ਮੈਂ ਪੰਜਾਬ ਪੁਲਿਸ ਵਾਲਿਆਂ ਨੂੰ ਬੇਨਤੀ ਕਰਦਾ, ਥੋੜ੍ਹਾ ਜਿਹਾ ਮੂਹਰੋਂ ਗਿਣਤੀ ਘਟਾ ਦਿਓ ਇੱਥੋਂ, ਕਿਉਂਕਿ ਉਹ ਖਤਰੇ ਵਾਲੇ ਹੋਰ ਨੇ ਯਾਰ, ਮੈਨੂੰ ਕਾਹਦਾ ਖਤਰਾ ਹੈ? ਜਿਨ੍ਹਾਂ ਨੂੰ ਸਿਕਿਉਰਿਟੀ ਲਾਉਣੀਆਂ ਪੈਂਦੀਆਂ ਨੇ ਉਹ ਹੋਰ ਨੇ, ਉਹਨਾਂ ਨੇ ਕਰਤੂਤਾਂ ਇਹੋ ਜਿਹੀਆਂ ਕੀਤੀਆਂ ਹੋਈਆਂ ਨੇ। ਆਪਾਂ ਤਾਂ ਇਹਨਾਂ ਦੇ ਆ, ਇਹ ਆਪਣੇ ਨੇ। ਸੋ ਬਹਿ ਜਾਓ ਆਰਾਮ ਨਾਲ, ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਆਇਆ, ਦਿਲ ਦੇ ਵਿਚਾਰ ਸਾਂਝੇ ਕਰਨ ਆਇਆ, ਸਾਂਝੇ ਕਰਕੇ ਜਦੋਂ ਕਹੋਗੇ ਉਦੋਂ ਜਾਊਂਗਾ। ਮੈਂ ਕਲਾਕਾਰ ਵੇਲੇ ਵੀ ਆਉਂਦਾ ਸੀ, ਉਦੋਂ ਮੈਨੂੰ ਜਾਣ ਨਹੀਂ ਦਿੰਦੇ ਹੁੰਦੇ ਸੀ ਇਹ। ਹਾਂ,
ਹਲਕਾ ਸਰਦੂਲਗੜ੍ਹ ਵੱਲੋਂ ਮਾਨ ਸਾਹਿਬ ਤੁਹਾਨੂੰ ਜੀ ਆਇਆਂ ਨੂੰ ਆਖਦੇ ਹਾਂ। ਇਹ ਜੋ ਠਾਠਾ ਮਾਰਦਾ ਹੋਇਆ ਇਕੱਠ ਆ ਮਾਨ ਸਾਹਿਬ, ਦੋ ਸਾਲਾਂ ਦੇ ਵਿੱਚ ਅਸੀਂ ਕਦੇ ਪਾਣੀ ਲਾ ਕੇ ਨਹੀਂ ਵੇਖਿਆ ਸੀ। ਅਸੀਂ ਟੇਲਾਂ ਵਾਲੇ ਵੱਜਦੇ ਸੀ, ਅਸੀਂ ਵਾਰੀਆਂ ਭੁੱਲ ਗਏ ਸੀ। ਤੁਹਾਡੀ ਕਿਰਪਾ ਹੋਈ ਮਾਨ ਸਾਹਿਬ, ਜਿੰਨੇ ਸੂਏ ਨੇ ਸਾਡੇ ਸਾਰੇ ਤੁਹਾਡੀ ਕਿਰਪਾ ਨਾਲ ਪੱਕੇ ਹੋ ਗਏ, ਪਾਣੀ ਟੇਲਾਂ ਤੱਕ ਆ ਗਿਆ। ਤਾੜੀਆਂ ਮਾਰ ਕੇ ਸਾਡੀ ਸੰਗਤ ਦੱਸਦੀ ਆ। ਸਾਡਾ ਜਿਹੜੇ ਬਜ਼ੁਰਗ ਕਹਿੰਦੇ ਸੀ ਵੀਹ ਸਾਲ ਹੋ ਗਏ ਪਾਣੀ ਦੀ ਵਾਰੀ ਭੁੱਲ ਗਏ, ਖਾਲ ਤੇ ਜਾਣਾ ਭੁੱਲ ਗਏ, ਅੱਜ ਉੱਥੇ ਪਾਣੀ ਪਹੁੰਚ ਗਿਆ ਤੁਹਾਡੀ ਕਿਰਪਾ ਗੀ। ਇਸ ਤੋਂ ਇਲਾਵਾ ਇਸ ਇਲਾਕੇ ਦੇ ਵਿੱਚ ਸੜਕਾਂ ਦਾ ਬੁਰਾ ਹਾਲ ਸੀ, ਤੁਸੀਂ ਸਾਨੂੰ ਸੜਕਾਂ ਦਿੱਤੀਆਂ, ਨੈਸ਼ਨਲ ਹਾਈਵੇ ਵੀ ਬਣੇ, ਨਾਲੇ ਆਪਾਂ ਨੂੰ ਪੇਂਡੂ ਵਿਕਾਸ ਫੰਡ ਭਾਵੇਂ ਮੋਦੀ ਨਹੀਂ ਦਿੰਦਾ, ਪਰ ਪਿੰਡਾਂ ਦੀਆਂ ਫਿਰਨੀਆਂ ਵੀ ਤੁਹਾਡੀ ਕਿਰਪਾ ਦੇ ਨਾਲ ਜਿਨ੍ਹਾਂ ਦਾ ਬੁਰਾ ਹਾਲ ਸੀ ਉਹ ਪੱਕੀਆਂ ਹੋ ਗਈਆਂ। ਅੱਜ ਲਾਇਬ੍ਰੇਰੀਆਂ ਬਣ ਰਹੀਆਂ ਨੇ, ਆਂਗਣਵਾੜੀ ਸੈਂਟਰ ਬਣ ਰਹੇ ਨੇ, ਆਮ ਆਦਮੀ ਕਲੀਨਿਕ ਮਾਨ ਸਾਹਿਬ ਸੱਤ ਤੁਹਾਡੀ ਕਿਰਪਾ ਦੇ ਨਾਲ ਖੁੱਲ ਚੁੱਕੇ ਨੇ, ਚਾਰ ਨਵੇਂ ਖੁੱਲਣ ਜਾ ਰਹੇ ਨੇ। ਸੋ ਮੈਂ ਕਹਿ ਸਕਦਾ ਕਿ ਇਲਾਕੇ ਦੇ ਵਿੱਚ ਜਿਹੜੇ ਵੀ ਪਿੰਡ ਦੇ ਵਿੱਚ ਤੁਸੀਂ ਜਾਓਗੇ, ਜਿਹੜੇ ਵੀ ਸ਼ਹਿਰ ਦੇ ਵਿੱਚ, ਕਸਬੇ ਦੇ ਵਿੱਚ ਜਾਓਗੇ, ਚਾਹੇ ਸਰਦੂਲਗੜ੍ਹ ਦੀ ਗੱਲ ਕਰ ਲਓ, ਆਪਣੇ ਹੜ੍ਹ ਆਏ ਸੀਗੇ, ਹੜ੍ਹਾਂ ਦੇ ਦੌਰਾਨ ਜਿੱਥੇ ਤੁਸੀਂ ਸਾਡੀ ਸਹਾਇਤਾ ਦਿੱਤੀ, ਪੂਰੀ ਮਦਦ ਕੀਤੀ, ਉੱਥੇ ਸਾਨੂੰ ਇੱਕ ਇਤਿਹਾਸਕ ਪੁਲ ਤੋੜਨਾ ਪੈ ਗਿਆ ਸੀਗਾ। ਉਹ ਬੜਾ ਪੁਰਾਣਾ ਪੁਲ ਸੀਗਾ, ਇਤਿਹਾਸਕ ਪੁਲ ਸੀ। ਅਸੀਂ ਅਰਦਾਸ ਕਰਕੇ ਸੰਤਾਂ ਤੋਂ ਮਨਜ਼ੂਰੀ ਲੈ ਕੇ ਉਹ ਪੁਲ ਤੋੜਿਆ ਤਾਂ ਕਿ ਲੋਕਾਂ ਨੂੰ ਬਚਾਇਆ ਜਾ ਸਕੇ। ਤੇ ਵਿਰੋਧੀ ਕਹਿੰਦੇ ਸੀ ਕਿ ਪੁਲ ਤਾਂ ਤੋੜਤਾ ਬਣਦਾ ਨਹੀਂ, ਪਰ ਤੁਹਾਡੀ ਕਿਰਪਾ ਦੇ ਨਾਲ ਅੱਜ ਪੁਲ ਬਣੀ ਜਾਂਦਾ। ਛੇ ਮਹੀਨਿਆਂ ਦੇ ਵਿੱਚ ਦੋ ਕਰੋੜ ਦੀ ਲਾਗਤ ਦੇ ਨਾਲ ਉਹ ਪੁਲ ਵੀ ਬਣੀ ਜਾਂਦਾ। ਹੁਣ ਮਾਨ ਸਾਹਿਬ ਹੋਰ ਤਾਂ ਕੋਈ ਗੱਲ ਕਹਿੰਦੇ ਨਹੀਂ, ਇੱਕ ਗੱਲ ਕਹਿੰਦੇ ਨੇ ਕਿ ਇਹਨਾਂ ਦੇ ਪੈਰ ਥੱਲੇ ਬਟੇਰਾ ਆ ਗਿਆ। ਹੋਰ ਬੋਲ ਨਹੀਂ ਸਕਦੇ ਕਿ ਕਿਤੇ ਕਬਜ਼ਾ ਕਰਾਤਾ, ਕਿਸੇ ਚਿੱਟੇ ਵਾਲੇ ਨਾਲ ਜਾਰੀ ਆ, ਕਿਸੇ ਪਲਾਟ ਤੇ ਕਬਜ਼ਾ ਕਰ ਲਿਆ। ਆ ਐਮਐਲਏ ਸਾਹਿਬਾਨਾਂ ਨੂੰ ਇਹ ਤਾਂ ਕਹਿ ਨਹੀਂ ਸਕਦੇ। ਇੱਕ ਗੱਲ ਕਹਿੰਦੇ ਆ ਕਿ ਇਹਨਾਂ ਦੇ ਪੈਰ ਥੱਲੇ ਬਟੇਰਾ ਆ ਗਿਆ। ਮਾਨ ਸਾਹਿਬ, ਆਪਾਂ ਸੰਗਤ ਦੀ ਕਿਰਪਾ ਨਾਲ ਕਹਿੰਦੇ ਆ, ਅਸੀਂ ਕਹਿੰਦੇ ਆ ਕਿ ਤੁਹਾਨੂੰ ਪਤਾ ਨਹੀਂ ਸੀਗਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਤੁਹਾਡਾ ਬਟੇਰਾ ਸਾਡੇ ਪੈਰ ਥੱਲੇ ਆ ਜਾਊਗਾ। ਹੁਣ ਤੁਹਾਨੂੰ ਵਾਰਨਿੰਗ ਦਿੰਨੇ ਆ, ਪਹਿਲਾਂ ਕਹਿੰਦੇ ਆ ਕਾਂਗਰਸੀ ਅਕਾਲੀਓ ਆਪਦਾ ਬਟੇਰਾ ਟੋਕਰੇ ਥੱਲੇ ਤਾੜ ਲਓ, ਹੁਣ ਖੁੱਡੀਆਂ ਸਾਹਿਬ ਦੇ ਪੈਰ ਥੱਲੇ ਆਉਣ ਵਾਲਾ, ਹੁਣ ਖੁੱਡੀਆਂ ਸਾਹਿਬ ਦੇ ਪੈਰ ਥੱਲੇ ਆਉਣ ਵਾਲਾਗਾ। ਜਾਂ ਸਾਨੂੰ ਕਹਿੰਦੇ ਨੇ, ਇੱਥੇ ਬੋਲ ਕੇ ਗਿਆ ਸੁਖਬੀਰ ਬਾਦਲ ਕਿ ਝਾੜੂ ਵਾਲੇ ਦੋ ਤਿੰਨ ਪਿੰਡ ਦੇ ਵਿੱਚ ਮਲੰਗ ਹੁੰਦੇ ਆ, ਅਸੀਂ ਵੀ ਕਹਿੰਦੇ ਆ ਆ ਸਾਡੇ ਨਾਲ ਮਜ਼ਦੂਰ ਨੇ, ਦੋ ਕਿੱਲਿਆਂ ਵਾਲਾ, ਤਿੰਨ ਕਿੱਲਿਆਂ ਵਾਲਾ, ਰਿਕਸ਼ਾ ਚਲਾਉਣ ਵਾਲਾ, ਦਿਹਾੜੀ ਕਰਨ ਵਾਲਾ ਸੀ, ਬਿਲਕੁਲ ਮਲੰਗ ਸੀ, ਸਰਮਾਏਦਾਰ ਨਹੀਂ। ਪਰ ਇੱਕ ਗੱਲ ਤਾਂ ਸੁਖਬੀਰ ਸਿੰਘ ਮੰਨ, ਇਹਨਾਂ ਮਲੰਗਾਂ ਨੇ ਤੁਹਾਡੇ ਸਰਮਾਏਦਾਰਾਂ ਦੀ ਬੂਥ ਲਵਾਤੀ, ਬੂਥ। ਆਪ ਖੜੇ ਆ ਜੁਝਾਰੂ ਯੋਧੇ। ਜਾਂ ਕਹਿੰਦੇ ਨੇ, ਕਹਿੰਦੇ ਮੈਨੂੰ ਦੂਰੋਂ ਹੀ ਪਤਾ ਲੱਗ ਜਾਂਦਾ ਕਿ ਆ ਝਾੜੂ ਵਾਲਾ ਹੁੰਦਾ। ਮੈਨੂੰ ਕੋਈ ਪੱਤਰਕਾਰ ਕਹਿੰਦਾ ਸੁਖਬੀਰ ਬਾਦਲ ਨੇ ਜੋਤਿਸ਼ ਪੜ੍ਹ ਲਈ, ਉਹ ਮੱਥੇ ਦੀਆਂ ਰੇਖਾ ਪੜ੍ਹਨ ਲੱਗ ਗਿਆ ਵਿਹਲਾ ਹੁਣ। ਮੈਂ ਕਿਹਾ ਜੋਤਿਸ਼ ਨਹੀਂ ਪੜ੍ਹੀ, ਨਾ ਮੱਥੇ ਦੀਆਂ ਰੇਖਾ ਪੜ੍ਹਦਾ।
ਉਹਨੂੰ ਐ ਨਹੀਂ ਪਤਾ ਲੱਗਦਾ ਕਿ ਆ ਝਾੜੂ ਵਾਲਾ ਮੂੰਹ ਤੋਂ ਨਹੀਂ ਕਹਿੰਦਾ, ਉਹਨੂੰ ਪੀਲੀ ਪੱਗ ਵੇਖ ਕੇ ਚੀਕ ਨਿਕਲ ਜਾਂਦੀ ਆ ਕਿ ਆਉਂਦੇ ਆ ਝਾੜੂ ਵਾਲੇ, ਜਿਨ੍ਹਾਂ ਨੇ ਸਾਡੇ ਕੋਲੋਂ ਮੁੱਖ ਮੰਤਰੀ ਵੀ ਖੋਹ ਲਿਆ, ਉਪ ਮੁੱਖ ਮੰਤਰੀ ਵੀ ਖੋਹ ਲਿਆ। ਸੋ ਮੈਂ ਤੁਹਾਨੂੰ ਮਾਨ ਸਾਹਿਬ ਜੀ ਆਇਆਂ ਨੂੰ ਕਹਿਣਾ ਤੇ ਹਲਕੇ ਦੇ ਲੋਕਾਂ ਅੱਗੇ ਸਿਰ ਝੁਕਾਉਣਾ, ਤੁਹਾਡੇ ਪੈਰਾਂ 'ਚ ਸਿਜਦਾ ਕਰਦਾ। ਐਤਕੀ ਆਪਾਂ ਦੋ ਹਜ਼ਾਰ ਬਾਈ ਨਾਲੋਂ ਵੀ ਵੱਡੀ ਲੀਡ ਲੈ ਕੇ ਖੁੱਡੀਆਂ ਸਾਹਿਬ ਨੂੰ ਲੋਕ ਸਭਾ 'ਚ ਭੇਜਣਾ, ਆਪਾਂ ਇੱਥੋਂ ਜਿਤਾ ਕੇ ਤੋਰਾਂਗੇ। ਇੱਕੋ ਹੀ ਗੱਲ, ਦੋ ਜੈਕਾਰੇ ਲਾਉਂਗਾ ਹੱਥ ਖੜੇ ਕਰਕੇ, ਤੁਸੀਂ ਮਾਨ ਸਾਹਿਬ ਨੂੰ ਵਿਸ਼ਵਾਸ ਦਿਵਾਓ ਕਿ ਐਤਕੀ ਬਿਗਲ ਵੱਜ ਚੁੱਕਿਆ ਗਾ, ਖੁੱਡੀਆਂ ਸਾਹਿਬ ਨੂੰ ਲੋਕ ਸਭਾ ਦੇ ਵਿੱਚ ਅਸੀਂ ਭੇਜ ਚੁੱਕੇ ਆ। ਬੋਲੇ ਸੋ ਨਿਹਾਲ।